ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੱਲੋਂ ਹੈਪੀ ਲੋਹੜੀ ਤੇ ਹੈਪੀ ਮਕਰ ਸੰਕ੍ਰਾਂਤੀ। ਕੱਲ੍ਹ ਮੇਰੇ ਬੇਟੇ ਨੇ ਮੈਨੂੰ ਇੱਕ ਸਵਾਲ ਪੁੱਛਿਆ ਕਿ ਲੋਹੜੀ ਕਿਉਂ ਮਨਾਈ ਜਾਂਦੀ ਹੈ। ਇਹ ਸਵਾਲ ਬਚਪਨ ਵਿੱਚ ਮੇਰੇ ਦਿਮਾਗ 'ਚ ਬਹੁਤ ਘੁੰਮਦਾ ਸੀ, ਪਰ ਕਦੇ ਇਹਦੀ ਖੋਜਬੀਨ ਨਹੀਂ ਕੀਤੀ। ਪਰ ਕੱਲ੍ਹ ਉਹਦੇ ਪੁੱਛਣ ਤੇ ਮੈਂ ਜ਼ਰੂਰ ਇਸ ਬਾਰੇ ਸੋਚਿਆ ਤੇ ਇਸ ਦਾ ਜਵਾਬ ਲੱਭਣ ਦੀ ਕੋਸ਼ਿਸ਼ ਕੀਤੀ ਤੇ ਜਵਾਬ ਮਿਲਿਆ ਵੀ। ਪਤਾ ਨਹੀਂ ਕਿੰਨਾ ਕੁ ਸਹੀ ਹੈ, ਕਿੰਨਾ ਕੁ ਨਹੀਂ, ਪਰ ਜੋ ਮੈਨੂੰ ਜਵਾਬ ਮਿਲਿਆ ਉਹ ਮੈਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ। ਕਹਿੰਦੇ ਨੇ ਕਿ 16ਵੀਂ ਸਦੀ ਦੇ ਵਿੱਚ ਜਦੋਂ ਮੁਗਲਾਂ ਦਾ ਰਾਜ ਸੀ, ਉਸ ਵੇਲੇ ਇੱਕ ਰੇਬਲ, ਰੇਬਲ ਮਤਲਬ ਇੱਕ ਬਾਗੀ, ਗਰੀਬਾਂ ਦਾ ਕਹਿ ਸਕਦੇ ਹੋ ਰੋਬਿਨ ਹੁੱਡ, ਦੁੱਲਾ ਭੱਟੀ ਸੀ, ਜੋ ਕਿ ਰਾਜਪੂਤ ਸੀ ਤੇ ਉਹ ਗਰੀਬਾਂ ਦੀ ਬੜੀ ਮਦਦ ਕਰਦਾ ਸੀ ਤੇ ਮੁਗਲਾਂ ਦੇ ਖਿਲਾਫ ਸੀ। ਉਹ ਇਹੋ ਜਿਹੇ ਖਾਨਦਾਨ ਚੋਂ ਸੀ ਜਿਹਦੇ ਵਿੱਚ ਉਸਦੇ ਦਾਦੇ ਪੜਦਾਦੇ ਵੀ ਸ਼ੂਰਬੀਰ ਸਨ। ਉਹਨਾਂ ਟਾਈਮਾਂ ਦੇ ਵਿੱਚ ਇੱਕ ਪੰਡਤ ਸੀ ਜਿਸ ਦੀਆਂ ਦੋ ਕੁੜੀਆਂ ਸੀ, ਇੱਕ ਸੁੰਦਰੀ ਤੇ ਇੱਕ ਮੁੰਦਰੀ। ਉਹ ਦੋਨੇ ਕੁੜੀਆਂ ਮੰਗੀਆਂ ਹੋਈਆਂ ਸੀ, ਪਰ ਉਹਦੇ ਸਹੁਰੇ ਵਿਆਹੁਣ ਤੋਂ ਬਹੁਤ ਡਰਦੇ ਸੀ, ਕਿਉਂਕਿ ਉਸ ਸਮੇਂ ਦਾ ਜੋ ਮੁਗਲ ਸ਼ਾਸਕ ਸੀ ਉਸ ਨੂੰ ਉਹ ਕੁੜੀਆਂ ਬਹੁਤ ਪਸੰਦ ਸੀ ਤੇ ਉਸਨੇ ਕਈ ਵਾਰ ਸੁਨੇਹਾ ਵੀ ਭੇਜਿਆ ਕਿ ਉਹਨਾਂ ਕੁੜੀਆਂ ਨੂੰ ਮਹਿਲ ਵਿੱਚ ਲਿਆਂਦਾ ਜਾਵੇ। ਜ਼ਾਹਿਰ ਜਿਹੀ ਗੱਲ ਆ ਕਿ ਉਹਦੀ ਨੀਅਤ ਹੀ ਬੁਰੀ ਸੀ ਤੇ ਉਹ ਪੰਡਤ ਬਹੁਤ ਡਰਦਾ ਸੀ ਤੇ ਉਹ ਚਾਹੁੰਦਾ ਸੀ ਕਿ ਉਹਦੀਆਂ ਕੁੜੀਆਂ ਦਾ ਵਿਆਹ ਹੋ ਜਾਵੇ। ਇਸ ਕਰਕੇ ਉਹਨੇ ਉਹਦੇ ਸਹੁਰਿਆਂ ਵਾਲਿਆਂ ਕੋਲ ਮਿੰਨਤਾਂ ਕੀਤੀਆਂ। ਆਖਿਰ ਨੂੰ ਉਹ ਮੰਨ ਗਏ, ਪਰ ਉਹਨਾਂ ਦੀ ਸ਼ਰਤ ਇਹ ਸੀ ਕਿ ਅਸੀਂ ਦਿਨ ਦੇ ਉਜਾਲੇ ਵਿੱਚ ਵਿਆਹ ਨਹੀਂ ਕਰਨਾ, ਅਸੀਂ ਰਾਤ ਨੂੰ ਵਿਆਹੁਣ ਆਵਾਂਗੇ, ਉਹ ਵੀ ਜੰਗਲ ਦੇ ਵਿੱਚ। ਫਿਰ ਉਸ ਪੰਡਤ ਨੇ ਦੁੱਲੇ ਭੱਟੀ ਕੋਲੋਂ ਮਦਦ ਮੰਗੀ। ਜਦੋਂ ਦੁੱਲੇ ਭੱਟੀ ਨੂੰ ਇਸ ਬਾਰੇ ਪਤਾ ਲੱਗਿਆ ਤੇ ਉਸਨੇ ਸੁੰਦਰੀ ਤੇ ਮੁੰਦਰੀ ਦੋਨਾਂ ਨੂੰ ਆਪਣੀਆਂ ਧਰਮ ਦੀਆਂ ਧੀਆਂ ਬਣਾ ਲਿਆ ਤੇ ਉਹਨਾਂ ਦੀ ਜ਼ਿੰਮੇਵਾਰੀ ਆਪਣੇ ਸਿਰ ਚੱਕੀ। ਫਿਰ ਉਸਨੇ ਜੰਗਲ ਦੇ ਵਿੱਚ ਹੀ ਲੱਕੜਾਂ ਬਾਲ ਕੇ ਉਹਨਾਂ ਲਈ ਬੇਦੀ ਤਿਆਰ ਕੀਤੀ। ਬੇਦੀ ਮਤਲਬ ਹਵਨ ਕੁੰਡ, ਕਿਉਂਕਿ ਉਹ ਪੰਡਤ ਸੀ, ਉਹਨਾਂ ਦੇ ਲਾਵਾਂ ਨਹੀਂ ਹੁੰਦੀਆਂ, ਫੇਰੇ ਹੁੰਦੇ ਆ। ਇਸ ਕਰਕੇ ਉਹਨਾਂ ਨੇ ਜੰਗਲ ਦੇ ਵਿੱਚ ਹੀ ਹਵਨ ਕੁੰਡ ਤਿਆਰ ਕੀਤਾ, ਕਿਉਂਕਿ ਰਾਜੇ ਦੇ ਸੈਨਿਕਾਂ ਨੂੰ ਪਤਾ ਨਾ ਲੱਗ ਜਾਵੇ। ਇਸ ਕਰਕੇ ਉਸਨੇ ਪੂਰੇ ਪਿੰਡ 'ਚ ਐਲਾਨ ਕੀਤਾ ਕਿ ਹਰ ਕੋਈ ਆਪਣੇ ਘਰ ਦੇ ਬਾਹਰ ਐਦਾਂ ਹੀ ਲੱਕੜਾਂ ਬਾਲੇ, ਧੂਣੀ ਲਾਵੇ।
ਹੁਣ ਕੁੜੀਆਂ ਨੂੰ ਮਿੱਠੇ ਦੇ ਤੌਰ 'ਤੇ, ਸ਼ਗਨ ਦੇ ਤੌਰ 'ਤੇ ਦੇਣ ਲਈ ਦੁੱਲੇ ਭੱਟੀ ਕੋਲ ਕੁਝ ਹੋਰ ਤਾਂ ਹੈ ਨਹੀਂ ਸੀ, ਸਿਰਫ ਸ਼ੱਕਰ ਸੀ ਤੇ ਉਸਨੇ ਸੇਰ ਸ਼ੱਕਰ ਕੁੜੀਆਂ ਨੂੰ ਪਾਈ। ਤੇ ਨਾਲ ਹੀ ਜਿਨ੍ਹਾਂ ਘਰਾਂ ਦੇ ਵਿੱਚ ਨਵੇਂ-ਨਵੇਂ ਵਿਆਹ ਹੋਏ ਸੀ ਜਾਂ ਜਿਨ੍ਹਾਂ ਘਰਾਂ ਵਿੱਚ ਮੁੰਡੇ ਹੋਏ ਸੀ, ਉਸਨੇ ਉਹਨਾਂ ਘਰਾਂ ਚੋਂ ਦਾਨ ਇਕੱਠਾ ਕੀਤਾ ਤਾਂ ਕਿ ਕੁੜੀਆਂ ਨੂੰ ਦਿੱਤਾ ਜਾ ਸਕੇ। ਉਦੋਂ ਤੋਂ ਹੀ ਇਹ ਰੀਤ ਜਿਹੀ ਪੈ ਗਈ ਕਿ ਨਵੇਂ ਵਿਆਹੇ ਜੋੜੇ ਜੋ ਹੈ ਉਹ ਲੋਹੜੀ ਵੰਡਦੇ ਨੇ, ਜਿਨ੍ਹਾਂ ਦੇ ਘਰ ਮੁੰਡਾ ਹੁੰਦਾ ਹੈ ਉਹ ਲੋਹੜੀ ਵੰਡਦਾ ਹੈ। ਇਸ ਤਰ੍ਹਾਂ ਉਹਨੇ ਉਹਨਾਂ ਕੁੜੀਆਂ ਦਾ ਵਿਆਹ ਕੀਤਾ। ਉਦੋਂ ਤੋਂ ਹੀ ਇਹ ਲੋਹੜੀ ਦੀ ਪ੍ਰਥਾ ਸ਼ੁਰੂ ਹੋ ਗਈ। ਜਿੰਨਾ ਕੁ ਮੈਂ ਪੜ੍ਹਿਆ ਜਾਂ ਸੁਣਿਆ, ਉਹਦੇ ਮੁਤਾਬਕ ਤਾਂ ਇਹੀ ਕਹਾਣੀ ਆ। ਇਸੇ ਕਰਕੇ ਹੀ ਤਾਂ ਦੁੱਲੇ ਭੱਟੀ ਦੀਆਂ ਵਾਰਾਂ ਜਿਹਨੂੰ ਕਹਿੰਦੇ ਨੇ, ਉਹ ਗਾਈਆਂ ਜਾਂਦੀਆਂ ਨੇ। ਸੁੰਦਰ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਨੇ ਧੀ ਵਿਆਹੀ, ਸੇਰ ਸ਼ੱਕਰ ਪਾਈ, ਕੁੜੀ ਦਾ ਸਾਲੂ ਪਾਟਾ, ਸਾਲੂ ਕੌਣ ਸਮੇਟੇ। ਕਮੈਂਟਾਂ ਦੇ ਵਿੱਚ ਇਸ ਤੋਂ ਅੱਗੇ ਦੀਆਂ ਲਾਈਨਾਂ ਜ਼ਰੂਰ ਲਿਖਿਓ ਤੇ ਇਹ ਦੱਸਿਓ ਕਿ ਤੁਸੀਂ ਕਿਹੜੇ-ਕਿਹੜੇ ਸ਼ਹਿਰ ਤੋਂ ਬਿਲੋਂਗ ਕਰਦੇ ਹੋ ਤੇ ਕੀ ਅੱਜ ਵੀ ਤੁਹਾਡੇ ਸ਼ਹਿਰ ਵਿੱਚ ਇਹ ਪ੍ਰਥਾ ਹੈ ਕਿ ਬੱਚੇ ਲੋਹੜੀ ਮੰਗਣ ਆਉਂਦੇ ਆ, ਕਿਉਂਕਿ ਸ਼ਹਿਰਾਂ ਵਿੱਚ ਤਾਂ ਇਹ ਟ੍ਰੈਂਡ ਬਿਲਕੁਲ ਹੀ ਨਹੀਂ ਰਿਹਾ ਹੁਣ, ਇਹ ਰਿਵਾਜ ਹੀ ਖਤਮ ਹੁੰਦਾ ਜਾ ਰਿਹਾ। ਸ਼ਾਇਦ ਪਿੰਡਾਂ ਵਿੱਚ ਕਿਤੇ-ਕਿਤੇ ਬਚਿਆ ਹੋਵੇ। ਆਪਦੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵੈਸੇ ਤਾਂ ਇਹ ਵੀ ਕਿਹਾ ਜਾਂਦਾ ਹੈ ਕਿ ਲੋਹੜੀ ਤੋਂ ਬਾਅਦ ਜੋ ਹੈ ਲੰਬੇ ਦਿਨ ਸ਼ੁਰੂ ਹੋ ਜਾਂਦੇ ਨੇ, ਮਤਲਬ ਕਿ ਠੰਡ ਘਟ ਜਾਂਦੀ ਹੈ। ਇਹ ਉਸੇ ਨੂੰ ਹੀ ਸੈਲੀਬ੍ਰੇਟ ਕੀਤਾ ਜਾਂਦਾ ਹੈ। ਬਾਕੀ ਜੋ ਵੀ ਤੁਹਾਡੇ ਵਿਚਾਰ ਹੈ ਉਹ ਮੇਰੇ ਨਾਲ ਜ਼ਰੂਰ ਸਾਂਝੇ ਕਰਿਓ। ਹੈਪੀ ਲੋਹੜੀ, ਹੈਪੀ ਮਕਰ ਸੰਕ੍ਰਾਂਤੀ। ਧੰਨਵਾਦ ਜੀ।